ਹਾਂਜੀ ਪਿਆਰੇ ਵਿਦਿਆਰਥੀਓ, ਫਿਰ ਤੋਂ ਤੁਹਾਡਾ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ G N M ਅਤੇ A N M ਦੇ ਦਾਖਲਾ ਪ੍ਰੋਸੈਸ ਨੂੰ ਲੈ ਕੇ ਇੱਕ ਨਵੀਂ ਅਪਡੇਟ ਜਾਰੀ ਕੀਤੀ ਗਈ ਸੀ P N R C Mohali ਵੱਲੋਂ, ਤਾਂ ਉਹਦੇ ਬਾਰੇ ਬਹੁਤ ਸਾਰੇ ਬੱਚਿਆਂ ਦੇ ਮੈਸੇਜ ਆ ਰਹੇ ਸੀ ਕਿ ਉਹਦੇ ਬਾਰੇ ਨਵਾਂ ਇੱਕ ਵੀਡੀਓ ਬਣਾਇਆ ਜਾਵੇ ਕਿ ਉਹ ਅਪਡੇਟ ਕੀ ਹੈ। ਸੋ ਮੇਰੀ ਆਵਾਜ਼ ਕਾਫੀ ਦਿਨ ਤੋਂ ਖਰਾਬ ਚੱਲ ਰਹੀ ਹੈ ਠੰਡ ਦੇ ਨਾਲ, ਤਾਂ ਕਰਕੇ ਵੀਡੀਓ ਨਹੀਂ ਬਣਾ ਸਕਿਆ ਸੀ। ਅੱਜ ਕੋਸ਼ਿਸ਼ ਕਰ ਰਿਹਾ ਕਿ ਵੀਡੀਓ ਬਣ ਜਾਵੇ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਹੈ ਕਿ ਬਹੁਤ ਬੱਚੇ ਪੁੱਛ ਰਹੇ ਸੀ ਵੀ ਨਵੇਂ ਬੱਚੇ ਅਪਲਾਈ ਕਰ ਸਕਦੇ ਜਾਂ ਨਹੀਂ ਕਰ ਸਕਦੇ। ਸੋ ਡਾਊਟ ਤੁਹਾਡੇ ਕਲੀਅਰ ਹੋਣਗੇ। ਤੇ ਇਹ ਜਿਹੜੀ ਸੈਮੀ ਕਾਉਂਸਲਿੰਗ ਆ, ਸੈਮੀ ਆਨਲਾਈਨ ਕਾਉਂਸਲਿੰਗ, ਇਹ ਕੀ ਹੈ, ਉਹ ਤੁਹਾਨੂੰ ਮੈਂ ਦੱਸ ਰਿਹਾ। ਸੋ ਸਭ ਤੋਂ ਪਹਿਲਾਂ ਕੀ ਹੈ ਕਿ ਜਿਨ੍ਹਾਂ ਬੱਚਿਆਂ ਦੀ ਐਡਮਿਸ਼ਨ ਜਿਹੜੀ ਹੈਗੀ ਆ, ਉਹ ਸਟਾਰਟਿੰਗ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ ਆਪਾਂ ਕਹਿ ਸਕਦੇ ਹਾਂ ਵੀ ਹੋਈ ਹੈ, ਉਹਨਾਂ ਬੱਚਿਆਂ ਨੂੰ ਰੈਗੂਲਰ ਬੈਚ ਦੇ ਅੰਡਰ ਕੰਸੀਡਰ ਕੀਤਾ ਜਾਊਗਾ, ਠੀਕ ਹੈ ਜੀ। ਤੇ ਜਿਨ੍ਹਾਂ ਦੀ ਐਡਮਿਸ਼ਨ ਜਿਹੜੀ ਹੈਗੀ ਉਹ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਤੀਹ ਨਵੰਬਰ ਦੋ ਹਜ਼ਾਰ ਚੌਵੀ ਤੱਕ ਹੋਵੇਗੀ, ਉਹਨਾਂ ਬੱਚਿਆਂ ਦੇ ਬੈਚ ਨੂੰ ਇਰਰੈਗੂਲਰ ਬੈਚ ਦੇ ਤੌਰ ਤੇ ਕੰਸੀਡਰ ਕੀਤਾ ਜਾਵੇਗਾ। ਹੁਣ ਗੱਲ ਕਰੀਏ ਲੈਫਟ ਓਵਰ ਸੀਟਸ, ਮਤਲਬ ਜਿਹੜੀਆਂ ਸੀਟਾਂ ਹਜੇ ਵੀ ਕਿਸੇ ਕਾਲਜ ਦੇ ਵਿੱਚ ਖਾਲੀ ਪਈਆਂ ਨੇ, ਤਾਂ ਉਹ ਕਾਲਜ ਆਪਣੇ ਆਧਾਰ ਦੇ ਉੱਪਰ P N R C ਦੀ ਸੁਪਰਵਿਜ਼ਨ ਦੇ ਤਹਿਤ ਜਿਹੜੀ ਸੈਮੀ ਆਨਲਾਈਨ ਕਾਉਂਸਲਿੰਗ ਕਰੇਗਾ ਤੇ ਇਸ ਕਾਉਂਸਲਿੰਗ ਲਈ ਜਿਹੜਾ ਨੋਟੀਫਿਕੇਸ਼ਨ ਹੈ, ਉਹ ਨਿਊਜ਼ਪੇਪਰ ਦੇ ਵਿੱਚ ਕਾਲਜ ਦੁਆਰਾ ਦਿੱਤਾ ਜਾਵੇਗਾ। ਜਿਸ ਵੀ ਕਾਲਜ ਦੇ ਵਿੱਚ ਕੋਈ ਵੀ ਸੀਟ ਖਾਲੀ ਹੈ ਅਤੇ ਉਹ ਕਾਲਜ ਉਸ ਸੀਟ ਨੂੰ ਫਿਲ ਕਰਨਾ ਚਾਹੁੰਦਾ ਹੈ, ਤਾਂ ਉਹਦੇ ਲਈ ਉਹ ਆਪਣੇ ਆਧਾਰ ਦੇ ਉੱਪਰ ਕਾਉਂਸਲਿੰਗ ਪ੍ਰੋਸੈਸ ਸ਼ੁਰੂ ਕਰਨ ਦੇ ਲਈ ਪਹਿਲੇ P N R C ਤੋਂ ਅਪਰੂਵਲ ਲਵੇਗਾ। ਅਪਰੂਵਲ ਹੋਣ ਤੋਂ ਉਪਰੰਤ ਉਹ ਨਿਊਜ਼ਪੇਪਰ ਦੇ ਵਿੱਚ ਐਡ ਦੇਵੇਗਾ ਤੇ ਉਸ ਦੇ ਆਧਾਰ ਦੇ ਉੱਪਰ ਬੱਚਿਆਂ ਤੋਂ ਅਪਲਾਈ ਕਰਵਾਵੇਗਾ। ਤੇ ਇਹ ਉਹੀ ਬੱਚੇ ਅਪਲਾਈ ਕਰ ਸਕਣਗੇ ਜਿਨ੍ਹਾਂ ਨੇ ਪਹਿਲਾਂ ਅਪਲਾਈ ਕੀਤਾ ਸੀ ਤੇ ਉਹਨਾਂ ਨੂੰ ਕੋਈ ਸੀਟ ਨਹੀਂ ਮਿਲੀ। ਇਹ ਧਿਆਨ 'ਚ ਰੱਖਣਾ ਹੈ, ਨਵੇਂ ਬੱਚੇ ਲਈ ਇੱਥੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਜਿਨ੍ਹਾਂ ਬੱਚਿਆਂ ਨੇ ਪਹਿਲਾਂ ਅਪਲਾਈ ਕੀਤਾ ਸੀ, ਕਾਉਂਸਲਿੰਗ ਦੇ ਵਿੱਚ ਸੀਟ ਕੋਈ ਨਹੀਂ ਮਿਲੀ, ਉਹ ਬੱਚੇ ਇਸ ਦੇ ਵਿੱਚ ਪਾਰਟੀਸਪੇਟ ਕਰ ਸਕਣਗੇ। ਹੁਣ ਅਗਲੀ ਗੱਲ ਕਰੀਏ, ਜਿਹੜੇ ਬੱਚਿਆਂ ਦੇ ਇਹ ਮੈਸੇਜ ਆ ਰਹੇ ਸੀ ਕਿ ਉਹ ਹਜੇ ਵੀ ਕੋਈ ਸੀਟ ਜਿਹੜੀ ਹੈਗੀ ਸਰੈਂਡਰ ਕਰਨਾ ਚਾਹੁੰਦੇ ਨੇ, ਤਾਂ ਜਿਨ੍ਹਾਂ ਬੱਚਿਆਂ ਨੇ ਸੀਟ ਆਲਰੇਡੀ ਕਨਫਰਮ ਕਰ ਲਈ ਹੈ ਕਰ ਲਈ ਹੈ ਤਾਂ ਉਹਨਾਂ ਨੂੰ ਸਰੈਂਡਰ ਕਰਨ ਦੀ ਜਿਹੜੀ ਆਪਸ਼ਨ ਸੀਗੀ, ਉਹ ਪੱਚੀ ਤਰੀਕ ਦੇ ਸ਼ਾਮ ਦੇ ਛੇ ਵਜੇ ਤੱਕ ਸੀ, ਠੀਕ ਹੈ ਜੀ, ਪੱਚੀ ਨਵੰਬਰ ਦੇ ਸ਼ਾਮ ਦੇ ਛੇ ਵਜੇ ਤੱਕ। ਸੋ ਇਹ ਵੀਡੀਓ ਲੇਟ ਬਣ ਰਿਹਾ, ਤਾਂ ਹੁਣ ਤੁਸੀਂ ਸੀਟ ਸਰੈਂਡਰ ਤਾਂ ਨਹੀਂ ਕਰ ਸਕਦੇ, ਠੀਕ ਹੈ, ਤਾਂ ਤੁਹਾਨੂੰ ਉਹੀ ਸੀਟ ਰੱਖਣੀ ਪਵੇਗੀ। ਪਰ ਜਿਨ੍ਹਾਂ ਵਿਦਿਆਰਥੀ ਨੂੰ ਹਜੇ ਤੱਕ ਕੋਈ ਸੀਟ ਨਹੀਂ ਮਿਲੀ ਸੀ, ਉਹ ਕਾਲਜ ਦੁਆਰਾ ਜਿਹੜੀ ਸੈਮੀ ਆਨਲਾਈਨ ਕਾਉਂਸਲਿੰਗ ਸ਼ੁਰੂ ਕੀਤੀ ਜਾਵੇਗੀ, ਉਹਦੇ ਵਿੱਚ ਅਪਲਾਈ ਕਰ ਸਕਣਗੇ। ਨਾਲ ਹੀ ਆਖਿਰ ਦੇ ਵਿੱਚ ਇਹ ਵੀ ਲਿਖਿਆ ਇਹਨਾਂ ਨੇ ਕਿ ਸੈਮੀ ਆਨਲਾਈਨ ਕਾਉਂਸਲਿੰਗ ਦੇ ਵਿੱਚ ਜੋ ਵੀ ਸੀਟ ਤੁਹਾਨੂੰ ਮਿਲੇਗੀ ਕਿਸੇ ਵੀ ਵਿਦਿਆਰਥੀ ਨੂੰ, ਉਹ ਦੁਬਾਰਾ ਤੋਂ ਕਿਸੇ ਹੋਰ ਕਾਲਜ ਦੇ ਵਿੱਚ ਸ਼ਿਫਟ ਨਹੀਂ ਕਰ ਸਕਣਗੇ। ਇਸ ਗੱਲ ਦਾ ਬਹੁਤ ਧਿਆਨ ਰੱਖਣਾ ਤੁਸੀਂ। ਸੋ ਇਹ ਸੀ ਇੱਕ ਅਹਿਮ ਜਾਣਕਾਰੀ, ਜਿਨ੍ਹਾਂ ਵਿਦਿਆਰਥੀਆਂ ਨੂੰ ਲੱਗਦਾ ਸੀ ਵੀ ਇਹ ਜਾਣਕਾਰੀ ਸਾਂਝੀ ਕਰਨੀ ਚਾਹੀਦੀ ਹੈ, ਉਹਨਾਂ ਵਾਸਤੇ ਹੈ। ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗਾ ਲੱਗੇਗਾ। ਸੋ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ।
ਹਰ ਤਰ੍ਹਾਂ ਦੇ ਜਿਹੜੇ ਸਟੱਡੀ ਮਟੀਰੀਅਲ ਦੇ ਨੋਟਸ ਨੇ, ਉਹ ਵੀ ਤੁਹਾਨੂੰ ਚੈਨਲ ਤੇ ਮਿਲਦੇ ਰਹਿਣਗੇ। ਨਾਲ ਹੀ ਨਰਸਿੰਗ ਫੀਲਡ ਦੀਆਂ ਹਰ ਤਰ੍ਹਾਂ ਦੀਆਂ ਜੌਬਸ ਦੀ ਜਾਣਕਾਰੀ ਵੀ ਤੁਹਾਨੂੰ ਇਸ ਚੈਨਲ ਦੇ ਰਾਹੀਂ ਦਿੱਤੀ ਜਾਂਦੀ ਹੈ। ਸੋ ਹਮੇਸ਼ਾ ਲਈ ਚੈਨਲ ਦੇ ਨਾਲ ਜੁੜਨਾ ਨਾ ਭੁੱਲੋ। Thank you, thanks for watching.